ਸਤਿ ਸ਼੍ਰੀ ਅਕਾਲ ਜੀ, ਮੈਂ ਸੁਮਨਦੀਪ ਕੌਰ ਇੱਕ ਵਾਰ ਫਿਰ ਤੋਂ Parwaz ਟੀਵੀ ਤੇ ਤੁਹਾਡਾ ਸਵਾਗਤ ਕਰਦੀ ਹਾਂ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਇਹਦੇ ਵਿੱਚ ਆਪਾਂ ਲੈ ਕੇ ਆਵਾਂਗੇ ਜੀ ਕਿਤਾਬ ਗੋਸ਼ਟੀ, ਹਾਸ ਰਸ, ਖਬਰਸਾਰ ਤੇ ਕੁਝ ਹੋਰ ਵਿਸ਼ੇ ਜਿਹੜੇ ਕਿ ਸਾਡੇ ਆਲੇ ਦੁਆਲੇ ਨੂੰ ਜਾਂ ਸਾਡੀ ਜ਼ਿੰਦਗੀ ਨੂੰ ਆਲੇ ਦੁਆਲੇ ਦੇ ਨਾਲ ਪ੍ਰਭਾਵਿਤ ਕਰਦੇ ਨੇ। ਤਾਂ ਅੱਜ ਜਿਹੜੀ ਕਿਤਾਬ ਦਾ ਮੈਂ ਰਿਵਿਊ ਕਰਨ ਲੱਗੀ ਹਾਂ, ਕਿਤਾਬ ਗੋਸ਼ਟੀ ਜਿਹੜੀ ਆਪਾਂ ਕਰਨ ਲੱਗੇ ਹਾਂ ਯਸ਼ੋਦਰਾ ਦਾ, ਜਿਵੇਂ ਕਿ ਮੈਂ ਆਪਣੇ ਇੰਸਟਾ ਔਰ ਫੇਸਬੁੱਕ ਤੇ ਇੱਕ ਵੀਡੀਓ ਪਾਇਆ ਸੀ ਇਹਦੇ ਪ੍ਰੀਵਿਊ ਦਾ, ਤੇ ਅੱਜ ਮੈਂ ਯਸ਼ੋਦਰਾ ਦਾ ਰਿਵਿਊ ਕਰਨ ਜਾ ਰਹੀ ਹਾਂ। ਯਸ਼ੋਦਰਾ ਕਿਤਾਬ ਕਪਿਲ ਵਸਤੂ ਦੀ ਰਾਜਵਧੂ, ਸਿਧਾਰਥ ਗੌਤਮ ਬੁੱਧ ਜੀ ਦੀ ਪਤਨੀ। ਇਸ ਨੂੰ ਲਿਖਿਆ ਹੈ ਜੀ ਬਲਦੇਵ ਸਿੰਘ ਜੀ ਨੇ। ਪਹਿਲਾਂ ਤਾਂ ਮੈਂ ਉਹਨਾਂ ਦੀ ਲਿਖਣ ਸ਼ੈਲੀ ਨੂੰ ਸਲਾਮ ਕਰਦੀ ਹਾਂ, ਸਜਦਾ ਕਰਦੀ ਹਾਂ। ਬਹੁਤ ਹੀ ਖੂਬਸੂਰਤ ਢੰਗ ਦੇ ਨਾਲ ਇਸ ਕਿਤਾਬ ਨੂੰ ਰਚਿਆ ਹੈ, ਇਸ ਦਾ ਇਸ ਦੀ ਸਿਰਜਣਾ ਜੋ ਕੀਤੀ ਹੈ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਕਿ ਜਿਹੜੀ ਨਾਵਲ ਵਿਧਾ ਦੇ ਵਿੱਚ ਉਹਨਾਂ ਨੇ ਇਸ ਨੂੰ ਪਰੋਇਆ ਹੈ। ਕਦੀ ਵੀ ਕੋਈ ਪਾਠਕ ਪਹਿਲੀ ਵਾਰ ਵੀ ਅਗਰ ਕੋਈ ਪਾਠਕ ਕਿਸੇ ਕਿਤਾਬ ਨੂੰ ਪੜ੍ਹੂਗਾ, ਇਸ ਕਿਤਾਬ ਨੂੰ ਪੜ੍ਹੂਗਾ, ਤਾਂ ਮੇਰੇ ਖਿਆਲ ਦੇ ਨਾਲ ਉਹ ਉੱਕਾ ਹੀ ਜਿਹੜਾ ਉਕਤਾ ਮਹਿਸੂਸ ਨਹੀਂ ਕਰੂਗਾ। ਤੇ ਹੁਣ ਗੱਲ ਕਰਦੇ ਹਾਂ ਇਸ ਕਿਤਾਬ ਦੇ ਬਾਰੇ ਦੇ ਵਿੱਚ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਮਹਾਤਮਾ ਬੁੱਧ ਦੀ ਜ਼ਿੰਦਗੀ ਨੂੰ ਅਸੀਂ ਸਾਰੇ ਜਾਣਦੇ ਹਾਂ, ਅਸੀਂ ਸਾਰੇ ਜਾਣਦੇ ਹਾਂ ਕਿ ਕਿਵੇਂ ਉਹਨਾਂ ਨੇ ਵੈਰਾਗ ਦੇ ਮੱਧ ਮਾਰਗ ਤੇ ਚੱਲ ਕੇ, ਵੈਰਾਗੀ ਹੋ ਕੇ ਮੱਧ ਮਾਰਗ ਤੇ ਚੱਲ ਕੇ ਨਿਰਵਾਣ ਪ੍ਰਾਪਤ ਕੀਤਾ। ਕਿ ਅਸਿਤ ਰਿਸ਼ੀ ਦੀ ਭਵਿੱਖਬਾਣੀ ਜਿਹੜੀ ਆ ਉਹ ਸੱਚ ਹੋਈ ਕਿ ਉਹਨਾਂ ਨੇ ਉਹਨਾਂ ਦੇ ਜਨਮ ਸਾਰ ਹੀ ਦੱਸ ਦਿੱਤਾ ਸੀ ਕਿ ਜਾਂ ਤਾਂ ਇਹ ਉੱਚ ਪ੍ਰਤਾਪੀ ਕੋਈ ਮਹਾਰਾਜਾ ਰਾਜਾ ਬਣੇਗਾ ਜਾਂ ਫਿਰ ਇੱਕ ਸੰਨਿਆਸੀ ਬਣੇਗਾ। ਪਰ ਉਹਨਾਂ ਦੇ ਸੰਨਿਆਸੀ ਬਣਨ ਦੇ ਪਿੱਛੇ ਸਿਚੁਏਸ਼ਨਸ ਕਿਵੇਂ ਕ੍ਰੀਏਟ ਹੋਈਆਂ, ਕਾਰਨ ਕਿਵੇਂ ਬਣੇ, ਉਹ ਉਹਨਾਂ ਸਾਰੇ ਕਾਰਨਾਂ ਦਾ ਜਿਹੜਾ ਖੁਲਾਸਾ ਆ ਜਾਂ ਗੌਤਮ ਬੁੱਧ ਦੀ ਜਿਹੜੀ ਸੰਨਿਆਸ ਤੋਂ ਪਹਿਲਾਂ ਦੀ ਜ਼ਿੰਦਗੀ ਆ, ਰਾਜ ਮਹਿਲ ਦੀ ਜ਼ਿੰਦਗੀ ਆ ਤੇ ਉਹਨਾਂ ਦੀ ਵਿਆਹੁਤਾ ਜ਼ਿੰਦਗੀ ਆ, ਉਹਦਾ ਖੁਲਾਸਾ ਕਰਦੀ ਹੋਈ ਇਹ ਕਿਤਾਬ ਜਿਹੜੀ ਯਸ਼ੋਦਰਾ ਆ ਉਹ ਹਰ ਇੱਕ ਨੂੰ ਪੜ੍ਹ ਲੈਣੀ ਚਾਹੀਦੀ ਆ। ਜੇਕਰ ਅਸੀਂ ਇਹ ਜਾਣਨਾ ਚਾਹੁੰਦੇ ਹਾਂ ਕਿ ਰਾਜ ਮਹਿਲ ਦਾ ਕੀ ਹੋਇਆ ਜਾਂ ਸਿਧਾਰਥ ਜਿਹੜੇ ਉਹ ਪਹਿਲਾਂ ਕਿਵੇਂ ਦੇ ਸੀਗੇ, ਕਿਉਂਕਿ ਸਿਧਾਰਥ ਜੀ ਦੀ ਜ਼ਿੰਦਗੀ ਦਾ ਇੱਕ ਪੱਖ ਅਸੀਂ ਸਾਰੇ ਜਾਣਦੇ ਹਾਂ, ਪਰ ਉਹਨਾਂ ਦੀ ਪਤਨੀ ਤੇ ਉਸ ਰਾਜ ਮਹਿਲ ਦੇ ਬਾਰੇ ਦੇ ਵਿੱਚ ਸ਼ਾਇਦ ਹੀ ਅਸੀਂ ਜਾਣਦੇ ਹੋਈਏ ਜਾਂ ਬਹੁਤ ਟਾਵੇਂ ਲੋਕ ਹੋਣਗੇ ਜਿਹੜੇ ਉਸ ਬਾਰੇ ਦੇ ਵਿੱਚ ਜਾਣਦੇ ਹੋਣਗੇ। ਤਾਂ ਇਹਦੇ ਵਿੱਚ ਰਾਜ ਮਹਿਲ ਦੀ ਜ਼ਿੰਦਗੀ ਤੇ ਚਾਨਣਾ ਪਾਈ ਹੋਈ ਹੈ ਯਸ਼ੋਦਰਾ ਦੀ। ਇੱਕ ਤਰੀਕੇ ਦੀ ਤੁਸੀਂ ਅੱਧ ਸਵਜੀਵਨੀ ਕਹਿ ਸਕਦੇ ਹਾਂ ਕਿ ਕਿਵੇਂ ਉਸਨੇ ਅੱਠ ਵਰੇ ਜਿਹੜਾ ਉਸ ਸੰਤਾਪ ਨੂੰ ਹੰਢਾਇਆ ਆ। ਉਹ ਆਪਣੇ ਆਪ ਨੂੰ ਨਾ ਤਾਂ ਸੁਹਾਗਣਾਂ ਚ ਮੰਨਦੇ ਸੀ ਤੇ ਨਾ ਵਿਧਵਾਵਾਂ ਵਿੱਚ ਮੰਨਦੇ ਸੀ। ਜਦੋਂ ਸਿਧਾਰਥ ਮਹਿਲ ਤੋਂ ਕੂਚ ਕਰ ਗਏ ਸੀਗੇ, ਆਪਣੀ ਜ਼ਿੰਦਗੀ ਤੋਂ ਉਪਰਾਮ ਹੋ ਕੇ, ਤਾਂ ਜੋ ਕੁਛ ਉਹਨਾਂ ਨੇ ਅਪਣਾਇਆ ਸੰਨਿਆਸ ਦੇ ਲਈ, ਜੋ ਕੁਛ ਉਹਨਾਂ ਨੂੰ ਲੱਗਾ ਕਿ ਆਹ ਆਹ ਚੀਜ਼ਾਂ ਤਿਆਗਣੀਆਂ ਚਾਹੀਦੀਆਂ, ਜਿਵੇਂ ਕਿ ਆਪਣੇ ਕੇਸ ਕਟਵਾਉਣੇ, ਜਿਵੇਂ ਕਿ ਆਪਣੇ ਗਹਿਣੇ ਆਭੂਸ਼ਣ ਜਿਹੜੇ ਉਤਾਰ ਦੇਣੇ, ਜਾਂ ਜਿਹੜਾ ਆਪਣਾ ਸਾਦਾ ਚੋਲਾ ਪਹਿਨ ਲੈਣਾ, ਜਿਹਨੂੰ ਕਿ ਚੀਵਰ ਦੱਸਿਆ ਗਿਆ ਇਹਦੇ ਵਿੱਚ ਪੁਰਾਣੀਆਂ ਟਾਕੀਆਂ ਨੂੰ ਜੋੜ ਕੇ। ਤਾਂ ਜਿਹੜੀ ਯਸ਼ੋਧਰਾ ਸੀ, ਉਹਨਾਂ ਦੀ ਪਤਨੀ ਸੀ, ਉਹ ਘਰ ਰਹਿੰਦਿਆਂ ਹੀ ਉਹ ਇਹ ਚੀਜ਼ਾਂ ਜਿਹੜੀਆਂ ਉਹਨੇ ਅਪਣਾ ਲਈਆਂ ਸੀ। ਘਰ ਰਹਿੰਦਿਆਂ ਹੀ ਉਹਨੇ ਇਹ ਸਾਰਾ ਕੁਝ ਕਰਨਾ ਸ਼ੁਰੂ ਕਰ ਦਿੱਤਾ ਸੀਗਾ। ਆਪਣੇ ਕੇਸ ਕਟਵਾ ਦਿੱਤੇ, ਮਹਿੰਗੇ ਆਭੂਸ਼ਣ ਜਿਹੜੇ ਉਤਾਰ ਦਿੱਤੇ ਤੇ ਆਪਣਾ ਆਸਣ ਜਿਹੜਾ ਉਹ ਧਰਤੀ ਤੇ ਲਗਾ ਲਿਆ, ਮਤਲਬ ਕਿ ਪਲੰਘ ਤੋਂ ਪਰਹੇਜ਼ ਕਰਕੇ ਉਹ ਨੀਚੇ ਸੌਂਦੀ ਰਹੀ। ਉਸਨੇ ਆਪਣਾ ਪਤਨੀ ਧਰਮ ਜਿਹੜਾ ਉਹ ਨਿਭਾਇਆ ਕਿ ਜੇਕਰ ਮੇਰਾ ਪਤੀ ਸੰਨਿਆਸੀ ਹੈ, ਵੈਰਾਗੀ ਹੈ, ਤਾਂ ਮੈਂ ਰਾਜ ਮਹਿਲ ਦੇ ਵਿੱਚ ਰਹਿ ਕੇ ਵੀ ਸੰਨਿਆਸੀਆਂ ਦਾ ਜੀਵਨ ਜਿਹੜਾ ਉਹ ਬਤੀਤ ਕਰਾਂਗੀ। ਫਿਰ ਇਸ ਕਹਾਣੀ ਦਾ, ਇਸ ਜੀਵਨੀ ਦਾ ਇੱਕ ਦੂਸਰਾ ਪੱਖ ਸ਼ੁਰੂ ਹੁੰਦਾ ਹੈ, ਉਹ ਹੈ ਜੀ ਅੱਠ ਵਰਿਆਂ ਬਾਅਦ ਨਿਰਵਾਣ ਪ੍ਰਾਪਤੀ, ਗਿਆਨ ਪ੍ਰਾਪਤੀ ਤੋਂ ਬਾਅਦ ਜਦੋਂ ਮਹਾਤਮਾ ਬੁੱਧ ਵਾਪਸ ਰਾਜ ਮਹਿਲ ਆਉਂਦੇ ਆ ਉਹਨਾਂ ਦੇ ਬੁਲਾਵੇ ਤੇ, ਕਿਉਂਕਿ ਬਹੁਤ ਸਾਰੇ ਗੁਪਤ ਸੂਤਰਾਂ ਨੂੰ ਉਹਨਾਂ ਦੇ ਪਿੱਛੇ ਜਿਹੜਾ ਉਹ ਭੇਜਿਆ ਜਾਂਦਾ ਸੀ ਯਸ਼ੋਧਰਾ ਵੱਲੋਂ ਤੇ ਰਾਜਾ ਸੁਸ਼ੋਧਨ ਵੱਲੋਂ ਕਿ ਆਖਿਰ ਕਿੰਨੀ ਕੁ ਕਠਿਨ ਤਪੱਸਿਆ ਹੈ, ਕਿਵੇਂ ਦਾ ਖਾਂਦੇ, ਕਿਵੇਂ ਦਾ ਪੀਂਦੇ ਆ, ਉਹਨਾਂ ਦਾ ਬੈਠਣ ਉੱਠਣ ਕਿਹੋ ਜਿਹਾ ਹੋ ਗਿਆ ਹੈ। ਤੇ ਉਹਨਾਂ ਨੂੰ ਜਿਹੜੀ ਜਦੋਂ ਉਹਨਾਂ ਦਾ ਇੰਨਾ ਯਸ਼ ਜਿਹੜਾ ਫੈਲ ਚੁੱਕਿਆ ਸੀ ਦੇਸ਼ ਪ੍ਰਦੇਸ਼ ਦੇ ਵਿੱਚ, ਤਾਂ ਉਦੋਂ ਉਹਨਾਂ ਨੂੰ ਸੁਨੇਹੇ ਲਾਏ ਗਏ ਬਹੁਤ ਸਾਰੇ ਕਿ ਤੁਸੀਂ ਕਪਿਲ ਵਸਤੂ ਜਿਹੜਾ ਉਹ ਆਓ। ਤੇ ਜਦੋਂ ਸਿਧਾਰਥ ਕਪਿਲ ਵਸਤੂ ਆਏ ਤਾਂ ਉਸ ਵਕਤ ਯਸ਼ੋਧਰਾ ਜੀ ਅੱਠ ਵਰਿਆਂ ਤੋਂ ਜਿਹੜੇ ਕਿ ਦਿਨ ਰਾਤ ਉਹਨਾਂ ਦੀ ਉਡੀਕ ਕਰਦੇ ਹੁੰਦੇ ਸੀ ਕਿ ਕਦੋਂ ਮੇਰੇ ਪਤੀ ਵਰ ਜਿਹੜੇ ਆ ਉਹ ਵਾਪਸ ਆਉਣ, ਤਾਂ ਉਸ ਦਿਨ ਉਹਨਾਂ ਦੇ ਵਿੱਚ ਇੱਕ ਇਸਤਰੀ ਹਠ ਜਿਹੜਾ ਜਾਗ ਗਿਆ ਕਿ ਕਪਿਲ ਵਸਤੂ ਦੇ ਵਿਹੜੇ ਦੇ ਵਿੱਚ ਸਿਧਾਰਥ ਬੁੱਧ ਦਾ ਆਸਣ ਲੱਗਿਆਂ ਤੇ ਵੀ ਯਸ਼ੋਧਰਾ ਜਿਹੜਾ ਉਹਨਾਂ ਨੂੰ ਮਿਲਣ ਨਹੀਂ ਗਈ। ਤੇ ਫਿਰ ਸਿਧਾਰਥ ਬੁੱਧ ਜੀ ਖੁਦ ਉਸੇ ਹੀ ਕਮਰੇ ਦੇ ਵਿੱਚ ਆਉਂਦੇ ਆ ਜਿੱਥੇ ਸੁੱਤਿਆਂ ਪਿਆਂ ਨੂੰ ਆਪਣੇ ਬੇਟੇ ਰਾਹੁਲ ਤੇ ਆਪਣੀ ਪਤਨੀ ਨੂੰ ਬਿਨਾਂ ਦੱਸਿਆਂ ਛੱਡ ਕੇ ਸੰਨਿਆਸ ਲਈ ਤੁਰ ਗਏ ਸੀ। ਤਾਂ ਫਿਰ ਉਹਨਾਂ ਨੇ ਇੱਕੋ ਹੀ ਗੱਲ ਆ ਕੇ ਕਹੀ ਕਿ ਯਸ਼ੋਧਰਾ, ਤੇਰੇ ਤੇ ਮੇਰੇ ਮੱਧ ਮਾਰਗ ਦੀ ਵੈਰਾਗੀ ਭਗਤੀ ਦੇ ਵਿੱਚ ਇਹੀ ਤਾਂ ਇੱਕ ਅੰਤਰ ਹੈ। ਤੈਨੂੰ ਮਿਲਿਆਂ ਬਗੈਰ ਇੱਥੋਂ ਜਾਣਾ ਨਹੀਂ ਸੀ ਚਾਹੁੰਦਾ ਤੇ ਤੂੰ ਮੈਨੂੰ ਮਿਲਣ ਤੱਕ ਲਈ ਇਸੇ ਹੀ ਰਾਜ ਮਹਿਲ ਦੇ ਵਿੱਚ ਆ ਨਾ ਸਕੀ। ਮੈਂ ਤੇਰੀ ਕਠਿਨ ਤਪੱਸਿਆ ਦੀ ਮੈਂ ਤੇਰੀ ਕਠਿਨ ਤਪੱਸਿਆ ਨੂੰ ਪ੍ਰਣਾਮ ਕਰਦਾ ਹਾਂ ਕਿ ਤੂੰ ਬਹੁਤ ਦੁੱਖ ਸਹੇ, ਬਹੁਤ ਵੈਰਾਗ ਸਿਆ, ਪਰ ਇਸੇ ਹੀ ਵੈਰਾਗ, ਇਸੇ ਹੀ ਮਨੁੱਖੀ ਵੈਰਾਗ ਤੇ ਦੁੱਖਾਂ ਦਾ ਕਾਰਨ ਲੱਭਣ ਤਾਂ ਮੈਂ ਗਿਆ ਸੀ।
ਬਹੁਤ ਹੀ ਖੂਬਸੂਰਤੀ ਦੇ ਨਾਲ ਇਹ ਚੀਜ਼ਾਂ ਜਿਹੜੀਆਂ ਇਸ ਕਿਤਾਬ ਦੇ ਵਿੱਚ ਤੁਹਾਨੂੰ ਦੱਸੀਆਂ ਜਾਂਦੀਆਂ ਆ, ਜਿਹੜੀਆਂ ਤੁਹਾਨੂੰ ਆਪਣੇ ਨਾਲ ਬੰਨ੍ਹ ਲੈਂਦੀਆਂ ਆ ਤੇ ਕੋਈ ਵੀ ਪਾਠਕ ਜਿਹੜਾ ਆ ਉਹ ਕਦੇ ਵੀ ਉਕਤਾ ਨਹੀਂ ਹੋਊਗਾ। ਤੇ ਜਿਹੜਾ ਸਭ ਤੋਂ ਵੱਡਾ ਕਾਰਨ ਕਿ ਉਹਨਾਂ ਨੂੰ ਸੰਨਿਆਸ ਦਾ ਕਾਰਨ ਕਿਵੇਂ ਬਣਿਆ, ਤਾਂ ਉਹ ਮੈਂ ਤੁਹਾਨੂੰ ਜ਼ਰੂਰ ਦੱਸਣਾ ਚਾਹਾਂਗੀ ਕਿ ਗੌਤਮ ਸਿਧਾਰਥ ਔਰ ਯਸ਼ੋਦਰਾ ਜਿਹੜੇ ਆ ਜਿਸ ਪ੍ਰਦੇਸ਼ ਦੇ ਵਿੱਚ ਸੀਗੇ, ਉਹ ਦੋ ਸੰਘ ਹੁੰਦੇ ਸੀ ਉੱਥੇ, ਇੱਕ ਕੌਲਿਆ ਸੰਘ ਜਿੱਥੋਂ ਦੇ ਯਸ਼ੋਦਰਾ ਜੀ ਸੀ ਤੇ ਇੱਕ ਸਾਕਿਆ ਸੰਘ ਜਿੱਥੋਂ ਦੇ ਸਿਧਾਰਥ ਜੀ ਸੀਗੇ। ਇਹਨਾਂ ਦੇ ਵਿੱਚ, ਇਹਨਾਂ ਦੋਨਾਂ ਸੰਘਾਂ ਦੇ ਵਿੱਚ ਰੋਹਿਣੀ ਨਦੀ ਦੇ ਪਾਣੀ ਨੂੰ ਲੈ ਕੇ ਅਕਸਰ ਹੀ ਜਿਹੜਾ ਉਹ ਝਗੜਾ ਚੱਲਦਾ ਰਹਿੰਦਾ ਹੁੰਦਾ ਸੀਗਾ ਤੇ ਉਸ ਝਗੜੇ ਨੂੰ ਲੈ ਕੇ ਅੰਤਿਮ ਇੱਕ ਯੁੱਧ ਜਿਹੜਾ ਆ ਉਹ ਸੰਘ ਜਿਹੜਾ ਉਹ ਇੱਕ ਫੈਸਲਾ ਕਰਦੇ ਆ ਕਿ ਯੁੱਧ ਹੋਊਗਾ, ਜਿਹੜਾ ਇਸ ਯੁੱਧ ਦੇ ਵਿੱਚ ਜੇਤੂ ਰਿਹਾ ਰੋਹਿਣੀ ਨਦੀ ਦਾ ਪਾਣੀ ਉਸੇ ਦਾ ਹੋਵੇਗਾ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਸਿਧਾਰਥ ਜੀ ਮਹਾਤਮਾ ਬੁੱਧ ਪਹਿਲਾਂ ਤੋਂ ਹੀ ਆਪਣੀ ਜ਼ਿੰਦਗੀ ਦੇ ਵਿੱਚ ਬੜੇ ਕੋਮਲ ਕਰੁਣਾਮਈ ਹਿਰਦੇ ਵਾਲੇ ਤੇ ਬੜੇ ਹੀ ਉਪਰਾਮ ਰਹਿੰਦੇ ਸਨ ਤੇ ਉਹਨਾਂ ਨੇ ਇਹ ਕਿਹਾ ਕਿ ਯੁੱਧ ਜਿਹੜਾ ਆ ਉਹ ਹੱਲ ਨਹੀਂ ਆ। ਉਸੇ ਸੰਘ ਦਾ ਜਿਹੜਾ ਸੈਨਾਪਤੀ ਆ, ਉਸ ਸੰਘ ਦੇ ਕੁਝ ਨਿਯਮ ਹੁੰਦੇ ਆ ਕਿ ਜਿਹੜਾ ਵੀ ਇਸ ਸੰਘ ਦੇ ਫੈਸਲੇ ਦੀ ਉਲੰਘਣਾ ਕਰੂਗਾ, ਜਾਂ ਤਾਂ ਉਸਨੂੰ ਇਸ ਸੰਘ ਦੇ ਵਿੱਚੋਂ ਤੇ ਰਾਜ ਮਹਿਲ ਤੋਂ ਵਿੱਚੋਂ ਛੇਕਿਆ ਜਾਵੇਗਾ, ਜਾਂ ਉਸਨੂੰ ਫਾਂਸੀ ਦੀ ਸਜ਼ਾ ਕਬੂਲ ਕਰਨੀ ਪਵੇਗੀ, ਜਾਂ ਫਿਰ ਆਪਣੇ ਪੂਰੇ ਪਰਿਵਾਰ ਦੇ ਨਾਲ ਜਿਹੜਾ ਆ ਜਲਾਵਤਨ ਕੀਤਾ ਜਾਵੇਗਾ। ਤਾਂ ਸਿਧਾਰਥ ਬੁੱਧ ਜੀ ਨੇ ਜੋ ਇੱਕੋ ਹੀ ਚੀਜ਼ ਸੋਚ ਸਮਝ ਕੇ ਅਪਣਾਈ ਕਿ ਵੈਸੇ ਵੀ ਤਾਂ ਮੈਂ ਜ਼ਿੰਦਗੀ ਤੋਂ ਉਪਰਾਮ ਸੀ, ਵੈਸੇ ਵੀ ਮੈਂ ਜ਼ਿੰਦਗੀ ਦੇ ਅੰਤਿਮ ਸੱਚ ਦੀ ਖੋਜ ਵਿੱਚ ਜਾਣਾ ਚਾਹੁੰਦਾ ਸੀ, ਤਾਂ ਕਿਉਂ ਨਾ ਮੈਂ ਦੋ ਸਜ਼ਾਵਾਂ ਨੂੰ ਨਾ ਚੁਣਦਿਆਂ ਹੋਇਆਂ ਇੱਕ ਸਜ਼ਾ ਚੁਣ ਲਵਾਂ ਕਿ ਮੈਂ ਖੁਦ ਹੀ ਆਪਣੇ ਆਪ ਨੂੰ ਦੇਸ ਨਿਕਾਲਾ ਦੇ ਦੇਵਾਂ। ਅਸਿਤ ਰਿਸ਼ੀ ਦੀ ਭਵਿੱਖਬਾਣੀ ਨੂੰ ਸੱਚ ਹੋਣ ਲਈ ਜੋ ਇੱਕ ਕਾਰਨ ਬਣਨਾ ਪਿਆ, ਉਹ ਕਾਰਨ ਇਹੀ ਸੀ ਕਿ ਰੋਹਿਣੀ ਨਦੀ ਦੇ ਕੌਲਿਆ ਤੇ ਸਾਕਿਆ ਸੰਘ ਦੇ ਯੁੱਧ ਨੂੰ ਲੈ ਕੇ ਜੋ ਇੱਕ ਚਰਚਾ ਛਿੜਿਆ ਸੀ, ਜੋ ਇੱਕ ਵਿਵਾਦ ਛਿੜਿਆ ਸੀ, ਉਹ ਹੀ ਸਿਧਾਰਥ ਬੁੱਧ ਦੇ ਸੰਨਿਆਸ ਦਾ ਕਾਰਨ ਬਣਿਆ ਤੇ ਅੱਠ ਵਰੇ ਉਹਨਾਂ ਨੇ ਕਰੜ ਤਪੱਸਿਆ ਕਰਕੇ ਆਪਣੇ ਆਪ ਨੂੰ ਨਿਰਵਾਣ ਪ੍ਰਾਪਤ ਕਰਵਾਇਆ। ਇੰਨਾ ਹੀ ਨਹੀਂ, ਇਸ ਦੇ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਕਿਵੇਂ ਕਪਿਲ ਵਸਤੂ ਦੇ ਪ੍ਰਜਾਪਤੀ, ਉਹਨਾਂ ਦੀ ਮਾਤਾ ਸ਼੍ਰੀ ਤੇ ਬਾਕੀ ਦੀਆਂ ਪੰਜ ਸੌ ਔਰਤਾਂ ਜਿਹੜੀਆਂ ਕਪਿਲ ਵਸਤੂ ਦੀਆਂ, ਉਹ ਵੀ ਜਿਹੜੀਆਂ ਆ ਉਹ ਭਿਕਸ਼ੂ ਸੰਘ ਦੇ ਵਿੱਚ ਸ਼ਾਮਿਲ ਹੋਣ ਦੇ ਵਾਸਤੇ ਚਲੀਆਂ ਗਈਆਂ ਸੀ। ਅੰਤ ਇਹ ਆ ਇਸ ਕਿਤਾਬ ਦਾ। ਤੇ ਯਸ਼ੋਦਰਾ ਵੀ ਪੋਲੇ ਪੋਲੇ ਪੈਰੀ ਆਪਣੀ ਪ੍ਰਜਾਪਤੀ, ਮਤਲਬ ਆਪਣੀ ਸੱਸ ਮਾਂ ਦੇ ਪਿੱਛੇ ਪਿੱਛੇ ਤੁਰ ਜਾਂਦੀ ਹੈ, ਜਿਹੜੀ ਕਿ ਪਹਿਲਾਂ ਅਸਲ ਦੇ ਵਿੱਚ ਇਹਦੇ ਲਈ ਮੰਨਦੀ ਨਹੀਂ ਹੁੰਦੀ ਕਿ ਇਸੇ ਹੀ ਸੰਨਿਆਸ ਨੇ ਮੇਰਾ ਪਤੀ ਮੇਰੇ ਤੋਂ ਵੱਖ ਕਰ ਦਿੱਤਾ, ਮੇਰਾ ਪੁੱਤਰ ਵੀ ਲੈ ਗਿਆ ਤੇ ਹੁਣ ਅਸੀਂ ਵੀ। ਪਰ ਆਖਿਰ ਉਸ ਨੂੰ ਵੀ ਇਹ ਸਮਝ ਆ ਜਾਂਦੀ ਹੈ ਕਿ ਮੇਰੇ ਪਤੀ ਨੇ ਜੋ ਦੁਨਿਆਵੀ ਦੁੱਖਾਂ ਨੂੰ ਪਰਾਂ ਕਰਨ ਦਾ ਕਾਰਨ ਲੱਭਿਆ ਹੈ, ਮੈਂ ਵੀ ਉਸੇ ਹੀ ਸੰਨਿਆਸ ਨੂੰ ਧਾਰਨੀ ਬਣਦੀ ਹਾਂ ਤੇ ਉਹਨਾਂ ਦੀ ਸ਼ਰਨ ਦੇ ਵਿੱਚ ਜਾਂਦੀ ਹਾਂ।
ਤੇ ਬੁੱਧਮ ਸ਼ਰਣਮ ਗਛਾਮਿ ਕਰਦਿਆਂ ਉਹ ਸਾਰੇ ਹੀ ਸਿਧਾਰਥ ਬੁੱਧ ਦੇ ਪਾਏ ਹੋਏ ਪੂਰਨਿਆਂ ਤੇ ਤੁਰ ਪੈਂਦੇ ਨੇ। ਬਹੁਤ ਹੀ ਖੂਬਸੂਰਤ ਕਿਤਾਬ ਹੈ। ਹੋ ਸਕਦਾ ਹੈ ਦੱਸਣ ਦੇ ਵਿੱਚ ਮੇਰੇ ਕੋਲੋਂ ਕਿਸੇ ਕਿਸਮ ਦੀ ਕੋਈ ਘਾਟ ਰਹਿ ਗਈ ਹੋਵੇ, ਪਰ ਮੈਂ ਚਾਹੁੰਦੀ ਹਾਂ ਕਿ ਤੁਸੀਂ ਸਾਰੇ ਇਸ ਕਿਤਾਬ ਨੂੰ ਇੱਕ ਵਾਰ ਜ਼ਰੂਰ ਪੜ੍ਹੋ, ਤਾਂ ਜੋ ਤੁਸੀਂ ਸਾਰੇ ਹੀ ਮਹਾਤਮਾ ਬੁੱਧ ਤੇ ਉਹਨਾਂ ਦੀ ਪਤਨੀ ਦੀ ਜ਼ਿੰਦਗੀ ਦਾ ਦੂਸਰਾ ਪੱਖ ਜਿਹੜਾ ਉਹ ਵੀ ਜਾਣ ਸਕੋ। Thank you.